ਤੀਰਥ ਸਰ ਨਾਲ ਕੰਮ ਕਰਨਾ ਚਾਹੁੰਦੀ ਹਾਂ, ਬੱਬੂ ਮਾਨ ਸਰ ਨਾਲ, ਗੁਰੂ ਰੰਧਾਵਾ ਜੀ ਨਾਲ, ਤੇ ਉਹ ਦਿਨ ਆਇਆ ਤਾਂ ਮੈਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ। ਫਿਲਮ ਦਾ ਟ੍ਰੇਲਰ ਤੁਸੀਂ ਦੇਖਿਆ ਤੇ ਜਿਵੇਂ ਤੁਸੀਂ ਕਿਹਾ, ਟ੍ਰੇਲਰ ਬਹੁਤ ਸਾਰੀਆਂ ਚੀਜ਼ਾਂ ਲੁਕਾਉਂਦਾ ਵੀ ਆ ਤੇ ਬਹੁਤ ਸਾਰੀਆਂ ਚੀਜ਼ਾਂ ਦਿਖਾਉਂਦਾ ਵੀ ਹੈ। ਜੋ ਮੇਰਾ ਕੈਰੈਕਟਰ ਹੈ ਫਿਲਮ ਦੇ ਵਿੱਚ, ਤੁਹਾਨੂੰ ਬਹੁਤ ਧਾਕੜ ਜਿਹਾ ਕੈਰੈਕਟਰ ਦੇਖਣ ਨੂੰ ਮਿਲੂਗਾ, ਬਟ ਹਲੇ ਰਿਵੀਲ ਨਹੀਂ ਕਰਨਾ ਹੈਗਾ, ਤੁਸੀਂ ਫਿਲਮ ਦੇਖਿਓ ਉਹਦੇ ਵਾਸਤੇ। ਤੇ ਇੱਕ ਚੀਜ਼ ਜੋ ਮੈਂ ਕਹਿਣਾ ਚਾਹੁੰਦੀ ਆ, ਫਿਲਮ ਤੋਂ ਪਹਿਲਾਂ ਨਾ ਮੈਂ ਸਰ ਦੀ ਫੈਨ ਸੀ, ਜਿਵੇਂ ਆਪਾਂ ਸਾਰੇ ਜਾਣੇ ਹੈਗੇ ਆ, ਪਰ ਮੈਂ ਫਿਲਮ ਦੇ ਸ਼ੂਟ ਤੋਂ ਬਾਅਦ ਜਿਹੜੇ ਸਰ ਦੇ ਕੱਟੜ ਫੈਨ ਨੇ ਨਾ, ਮੈਂ ਉਹਨਾਂ ਦੀ ਲਿਸਟ ਦੇ ਵਿੱਚ ਸ਼ਾਮਿਲ ਹੋ ਗਈ ਆ। ਸਾਡਾ ਐਕਸਪੀਰੀਅੰਸ ਇੰਨਾ ਸੋਹਣਾ ਰਿਹਾ ਬਣਾਉਣ ਦਾ। ਤੇ ਜੋ ਵੀ ਮਤਲਬ ਤੁਸੀਂ ਇੱਥੇ ਇੰਨੇ ਉਮਦਾ ਸਟਾਰ ਕਾਸਟ ਬੈਠੀ ਹੈ, ਤੁਸੀਂ ਸਾਰੇ ਇਹਨਾਂ ਨੂੰ ਬਹੁਤ ਪਿਆਰ ਕਰਦੇ ਹੋ, ਉਹਨਾਂ ਵਾਸਤੇ ਤਾਂ ਫਿਲਮ ਦੇਖਣ ਜਾਓਗੇ, ਬਟ I think ਇਸ ਫਿਲਮ ਨੂੰ ਸਭ ਤੋਂ ਵੱਧ ਇਹਦੀ ਸਟੋਰੀ ਲਾਈਨ ਵਾਸਤੇ ਦੇਖਣਾ ਚਾਹੀਦਾ, ਕਿਉਂਕਿ ਅਸੀਂ ਧੀਰਜ ਸਰ ਦਾ ਕੰਮ ਪਹਿਲਾਂ ਵੀ ਪਾਸਟ ਵਿੱਚ ਦੇਖ ਚੁੱਕੇ ਹਾਂ। ਉਹਨਾਂ ਦੀ ਹਰ ਸਟੋਰੀ ਇੱਕ ਤੋਂ ਵੱਧ ਕੇ ਇੱਕ ਹੁੰਦੀ ਹੈ, ਇੰਨੇ ਬਾਕਮਾਲ ਕਨਸੈਪਟਸ ਹੁੰਦੇ ਨੇ, ਇੰਨੇ ਸੋਹਣੇ ਡਾਇਲੌਗਸ ਹੁੰਦੇ ਨੇ। ਤੇ ਇਸ ਫਿਲਮ ਦੀ ਸਭ ਤੋਂ ਵੱਡੀ ਖੂਬਸੂਰਤੀ ਇਸ ਦੀ ਸਟੋਰੀ ਲਾਈਨ ਦੇ ਵਿੱਚ ਹੈ। ਇਹ ਜਿੰਨਾ ਹੀ ਤੁਹਾਨੂੰ ਫੈਮਿਲੀ ਇਮੋਸ਼ਨ ਦੇ ਵਿੱਚ ਬੰਨ੍ਹ ਕੇ ਰੱਖੇਗੀ, ਐਕਸ਼ਨ ਦੇ ਵਿੱਚ ਬੰਨ੍ਹ ਕੇ ਰੱਖੇਗੀ, ਤੁਹਾਨੂੰ ਆਪਦੀ ਥੀਏਟਰ ਦੀ ਸੀਟਸ ਤੋਂ ਉੱਠਣ ਦਾ ਬਿਲਕੁਲ ਵੀ ਜੀ ਨਹੀਂ ਕਰੂਗਾ। ਸੋ ਸਾਰਿਆਂ ਨੂੰ ਬਸ ਇਹੀ ਗੁਜ਼ਾਰਿਸ਼ ਹੈ ਕਿ ਪਿਆਰ ਨਾਲ ਬਣਾਈ ਹੋਈ ਫਿਲਮ ਹੈ ਤੇ ਇਹਨੂੰ ਬਹੁਤ ਸਾਰਾ ਪਿਆਰ ਦਿਓ। ਧੰਨਵਾਦ।